ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਆਪਣੇ ਹੋਰ ਨਵੇਂ ਵਲੌਗ ਵਿੱਚ। ਸੋ ਅੱਜ ਦਾ ਜਿਹੜਾ ਵਲੌਗ ਆਪਣਾ ਉਹ ਹੈਗਾ ਪੁਰਾਣੇ ਟਾਇਰਾਂ ਤੇ, ਤੇ ਕਿਉਂਕਿ ਆਪਣੀ ਪੁੰਟੋ ਦਾ ਕੱਲ੍ਹ ਟਾਇਰ ਫਟ ਗਿਆ ਤੇ ਆਪਾਂ ਨੂੰ ਪਾਉਣਾ ਪੈਣਾ ਹੁਣ ਨਵਾਂ। ਨਵਾਂ ਆਪਾਂ ਪਾਉਣਾ ਨਹੀਂ, ਦੋ ਟਾਇਰ ਵੈਸੇ ਵੀ ਖਰਾਬ ਸੀ, ਸੋ ਆਪਾਂ ਪਾਵਾਂਗੇ। ਜੇ ਆਪਾਂ ਨੂੰ ਚਾਰੇ ਟਾਇਰ ਵਧੀਆ ਹਾਲਤ 'ਚ ਮਿਲਣ ਤੇ ਉਹ ਆਪਾਂ ਪਵਾ ਲੈਂਦੇ ਹਾਂ। ਜਾਣਾ ਕਿੱਥੇ ਆਪਾਂ? ਸਮ malwa Tyre samrala, ਜਿੱਥੋਂ ਪਵਾਏ ਸੀ ਆਪਾਂ alloys wheels। ਤੇ ਦੇਖਦੇ ਆ ਫਿਰ ਕੀ ਹਿਸਾਬ ਕਿਤਾਬ ਆ। ਆਜੋ ਫਿਰ, ਆਜੋ। ਸੋ ਆਪਾਂ ਪਹੁੰਚ ਗਏ ਹਾਂ ਜੀ malwa Tyre samrala 'ਚ, ਜਿੱਥੇ ਤੁਹਾਨੂੰ ਪੁਰਾਣੇ ਨਵੇਂ ਟਾਇਰ ਹਰ ਤਰ੍ਹਾਂ ਦਾ ਸਾਈਜ਼ ਮਿਲ ਜੂਗਾ, ਹਰ ਤਰ੍ਹਾਂ ਦਾ ਅਲੋਏ ਵੀਲ ਮਿਲ ਜੂਗਾ, ਚਾਹੇ ਉਹ ਤੁਸੀਂ ਪੁਰਾਣਾ ਲੈਣਾ ਜਾਂ ਨਵਾਂ ਲੈਣਾ, ਕਿਉਂਕਿ ਇੱਥੇ ਹਰੇਕ ਤਰ੍ਹਾਂ ਦੀ ਵੈਰਾਈਟੀ ਆ। ਬਹੁਤ ਬੜਾ ਇਹ ਗੋਦਾਮ ਆ ਟਾਇਰਾਂ ਦਾ, ਅਤੇ ਪੁਰਾਣੇ ਟਾਇਰ ਜਿਹੜਾ ਤੁਸੀਂ ਕਹੋਗੇ ਉੱਦਾਂ ਤੁਹਾਨੂੰ ਟਾਇਰ ਮਿਲ ਜੂਗਾ। ਨਵੇਂ ਟਾਇਰਾਂ 'ਚ ਵੀ, ਨਵੇਂ ਅਲੋਏ ਵੀਲ 'ਚ ਵੀ ਜਿਹੜੇ ਟਰੈਂਡ 'ਚ ਨੇ ਅੱਜ ਕੱਲ੍ਹ alloys wheels, ਉਹ ਵੀ ਇੱਥੇ ਤੁਹਾਨੂੰ ਮਿਲ ਜਾਣਗੇ। ਆਪਾਂ ਜਿਹੜੇ ਟਾਇਰ ਪਸੰਦ ਕੀਤੇ ਨੇ ਉਹ ਚਾਰ ਆਪਾਂ ਜੋੜੀ ਪਸੰਦ ਕੀਤੀ।
ਦੋ ਟਾਇਰ ਗੁੱਡੀਅਰ ਦੇ ਨੇ, ਦੋ ਟਾਇਰ ਹੈਗੇ ਨੇ ਬ੍ਰਿਜਸਟੋਨ ਦੇ।
Sorry sir, kept you waiting.
ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸਰਵਿਸ ਵੀ ਕਾਫੀ ਵਧੀਆ ਰਹੀ ਆ, ਫਾਸਟ ਰਹੀ ਆ। ਇੱਕ ਘੰਟੇ ਦੇ ਵਿੱਚ ਵਿੱਚ ਆਪਣਾ ਜਿਹੜਾ ਸਾਰਾ ਕੰਮ ਸੀ ਹੋ ਗਿਆ ਸੀ, ਜਿਹਦੇ ਵਿੱਚ ਪੇਂਟ ਵੀ ਕੀਤਾ ਗਿਆ, ਅਲਾਈਨਮੈਂਟ, ਵੀਲ ਬੈਲੈਂਸਿੰਗ, ਇਹ ਸਾਰਾ ਕੁਛ ਹੋ ਗਿਆ ਅਤੇ ਇਹਦੇ ਕੋਈ ਐਕਸਟਰਾ ਆਪਣੇ ਤੋਂ ਚਾਰਜ ਨਹੀਂ ਕੀਤਾ ਗਿਆ। ਜਿਹੜਾ ਟਾਇਰਾਂ ਦਾ ਰੇਟ ਸੀ ਉਹਦੇ ਵਿੱਚ ਹੀ ਇਹ ਸਾਰਾ ਕੁਛ ਹੋ ਗਿਆ। ਅਤੇ ਉਹ ਤੋਂ ਬਾਅਦ ਆਪਾਂ ਗੱਡੀ ਚਲਾ ਕੇ ਦੇਖੀ, ਵਧੀਆ ਚੱਲਦੀ ਸੀ, ਕੋਈ ਪਾਸਾ ਨਹੀਂ ਖਿੱਚਦੀ ਸੀ, ਕੋਈ ਮਤਲਬ ਇੱਦਾਂ ਦਾ ਬੈਡ ਐਕਸਪੀਰੀਅੰਸ ਨਹੀਂ ਰਿਹਾ ਵੀ ਪਤਾ ਲੱਗੇ ਕੋਈ ਪੁਰਾਣੇ ਟਾਇਰ ਪਵਾਇਆ। ਵਧੀਆ ਸਮੂਥ ਡਰਾਈਵਿੰਗ ਸੀਗੀ। ਜਿਹੜੀ ਮੇਨ ਪ੍ਰੋਬਲਮ ਆਪਾਂ ਨੂੰ ਆਈ ਉਹ ਅਗਲੇ ਦਿਨ ਆਈ ਆ, ਟਾਇਰਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਜਿਹੜੀ ਟਾਇਰਾਂ ਦੀ ਸਾਈਡ ਪ੍ਰੋਫਾਈਲ ਹੁੰਦੀ ਆ।
ਟਾਇਰ ਪਾਉਣ ਤੋਂ ਅਗਲੇ ਦਿਨ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਟਾਇਰਾਂ 'ਚ, ਤੇ ਮੈਂ ਤੁਹਾਡੇ ਨਾਲ ਫੋਟੋ ਸਾਂਝੀ ਕਰ ਰਿਹਾ, ਤੇ ਦੇਖੋ ਤੁਸੀਂ ਟਾਇਰ ਕਾਫੀ ਖਰਾਬ ਜਿਹਾ ਹੋ ਗਿਆ ਇੱਕ ਦਿਨ 'ਚ। ਮੈਂ ਉਹਨਾਂ ਨੂੰ ਕਾਲ ਕੀਤੀ ਆ ਮਾਲਵਾ ਟਾਇਰ ਵਾਲਿਆਂ ਨੂੰ, ਤੇ ਉਹ ਕਹਿੰਦੇ ਵੀ ਤੁਸੀਂ ਲੈ ਆਓ ਗੱਡੀ, ਆਪਾਂ ਚੈੱਕ ਕਰ ਲੈਂਦੇ ਹਾਂ, ਜੇ ਆਪਾਂ ਚੇਂਜ ਕਰ ਦਿੰਦੇ ਹਾਂ ਟਾਇਰ। ਤੇ ਬਸ ਉੱਧਰ ਨੂੰ ਜਾ ਰਹੇ ਹਾਂ ਹੁਣ। ਗੱਡੀ ਬਸ ਉੱਥੇ ਤੱਕ ਪਹੁੰਚ ਜਾਵੇ, ਉਹ ਤੋਂ ਪਹਿਲਾਂ ਕੋਈ ਹੋਰ ਨੁਕਸਾਨ ਨਾ ਹੋ ਜਾਵੇ ਗੱਡੀ ਦਾ। ਸੋ ਮਿਲਦੇ ਹਾਂ ਜੀ ਫਿਰ। ਆਹ ਆਪਣੀ ਡ੍ਰੀਮ ਗੱਡੀ ਜਾਂਦੀ ਆ, ਇਹ ਵੀ ਲੈਣੀ ਆ ਕਿਸੇ ਦਿਨ।
ਜਦੋਂ ਮੈਂ ਦੁਬਾਰਾ ਇੱਥੇ ਆਇਆ ਮਾਲਵਾ ਟਾਇਰ ਸਰਵਿਸ ਦੇ ਆ ਕੇ, ਸਿਰਫ ਮੈਂ ਆਪਣਾ ਟਾਇਰ ਦਿਖਾਇਆ ਵੀ ਆਹ ਦੇਖੋ ਮੇਰਾ ਟਾਇਰ ਦੀ ਮੈਨੂੰ ਪ੍ਰੋਬਲਮ ਆਈ ਆ, ਅਤੇ ਕੁਛ ਨਹੀਂ, ਉਹਨਾਂ ਨੇ ਟਾਇਰ ਖੋਲ੍ਹ ਲਿਆ। ਉਹਨਾਂ ਨੇ ਕਿਹਾ ਤੁਸੀਂ ਹੋਰ ਟਾਇਰ ਪਸੰਦ ਕਰ ਲਓ, ਅਤੇ ਪਸੰਦ ਕੀਤਾ, ਇੱਕ ਹੋਰ ਆਪਾਂ ਨੂੰ ਵਧੀਆ ਕੰਡੀਸ਼ਨ 'ਚ ਟਾਇਰ ਮਿਲ ਗਿਆ ਅਤੇ ਨਾਲ ਦੀ ਨਾਲ ਉਹਨਾਂ ਨੇ ਚੇਂਜ ਕਰਤਾ। ਮਤਲਬ ਕੋਈ ਇਹ ਨਹੀਂ ਪੁੱਛਿਆ ਤੁਸੀਂ ਗੱਡੀ ਇੱਦਾਂ ਚਲਾਈ ਆ, ਤੁਸੀਂ ਇਹ ਕੀਤਾ ਹੋਣਾ, ਟੱਕ ਲੱਗ ਗਿਆ, ਇਹ ਵੋ, ਕੋਈ ਸਿੰਗਲ ਸਵਾਲ ਨਹੀਂ ਪੁੱਛਿਆ, ਮਤਲਬ ਸਹੀ ਰਿਹਾ। ਨਾਲ ਦੀ ਨਾਲ ਉਹਨਾਂ ਨੇ ਟਾਇਰ ਚੇਂਜ ਕਰਤਾ ਅਤੇ ਥੋੜ੍ਹਾ ਜਿਹਾ ਹੋਰ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਟਾਇਰ ਮਿਲ ਗਿਆ।
ਸੋ ਕੁੱਲ ਮਿਲਾ ਕੇ ਜੀ ਆਪਾਂ ਇਹ ਪਵਾਏ ਨੇ ਟਾਇਰ ਨੌ ਹਜ਼ਾਰ ਦੇ ਵਿੱਚ, ਜਿਹ 'ਚ ਦੋ ਬ੍ਰਿਜਸਟੋਨ ਦੇ ਟਾਇਰ ਨੇ ਤੇ ਦੋ ਗੁੱਡਈਅਰ ਦੇ ਟਾਇਰ ਨੇ, ਵੀਹ ਤੇ ਇੱਕੀ ਸੰਨ ਦੇ ਬਣੇ ਹੋਏ ਨੇ। ਤੇ ਆਪਾਂ ਹੁਣ ਆਪਾਂ ਕੀ ਕਰਾਂਗੇ ਵੀ ਇਹਨੂੰ ਚਾਰ ਕੁ ਦਿਨ ਵਰਤਾਂਗੇ, ਉਹ ਤੋਂ ਬਾਅਦ ਇਹ Review ਪਾਵਾਂਗੇ ਵੀ ਟਾਇਰ ਆਪਣੇ ਸਹੀ ਨੇ ਕਿ ਨਹੀਂ, ਕਿਉਂਕਿ ਪਹਿਲੇ ਦਿਨ ਜੇ ਮੈਂ Review ਪਾ ਦਿੰਦਾ ਤਾਂ ਸ਼ਾਇਦ ਆਹ ਜਿਹੜੀ ਗੱਲ ਹੋਈ ਆ ਆਪਣੇ ਨਾਲ ਇਹ ਚੀਜ਼ ਨਾ ਵੀਡੀਓ 'ਚ ਕਵਰ ਹੁੰਦੀ। ਸੋ ਚਾਰ ਕੁ ਦਿਨ ਬਾਅਦ ਮੈਂ ਇਹਦਾ Review ਪਾਉਂਗਾ। ਸੋ ਚਾਰ ਕੁ ਦਿਨ ਬਾਅਦ ਆਪਾਂ ਇਹਦਾ ਫੁੱਲ Review ਪਾਵਾਂਗੇ ਤੇ ਵੀ ਕਿੰਨੇ ਕਿਵੇਂ ਪਰਫਾਰਮੈਂਸ ਰਹੀ ਹੈ ਟਾਇਰਾਂ ਦੀ ਤੇ ਕਿਵੇਂ ਨਹੀਂ। ਠੀਕ ਹੈ ਜੀ।
अभी मजा आएगा ना भिड़ो।
ਆਪਾਂ ਨੂੰ ਇਹ ਅੱਜ ਟਾਇਰ ਯੂਜ਼ ਕਰਦੇ ਨੂੰ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਦੋ ਮਹੀਨੇ ਹੋ ਗਏ ਹੋਣੇ ਆ, ਅਤੇ ਇਹਨਾਂ ਦੋ ਮਹੀਨਿਆਂ ਦੇ ਵਿੱਚ ਮੈਨੂੰ ਲੱਗਦਾ ਗੱਡੀ ਆਪਾਂ ਇਹ ਸੱਤ ਅੱਠ ਸੌ ਕਿਲੋਮੀਟਰ ਆਰਾਮ ਨਾਲ ਚਲਾਤੀ ਹੋਊਗੀ। ਚਾਰੇ ਕ ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਬਿਲਕੁਲ ਓਕੇ ਆ, ਮਤਲਬ ਕਿਸੇ ਪਾਸੇ ਇਹ ਨਹੀਂ ਹੈਗਾ ਵੀ ਵੱਧ ਚੱਲ ਗਿਆ ਜਾਂ ਘੱਟ ਚੱਲ ਗਿਆ। ਟਾਇਰ 'ਚ ਪੈਂਚਰ ਤਾਂ ਚਲੋ ਦੂਰ ਦੀ ਗੱਲ ਆ, ਟਾਇਰ 'ਚ ਹਵਾ ਤੱਕ ਨਹੀਂ ਘੱਟ ਹੋਈ ਇਹਨਾਂ ਦੋ ਮਹੀਨਿਆਂ ਦੇ ਵਿੱਚ ਵਿੱਚ। ਸੋ ਇਹ ਸੀ ਅੱਜ ਦਾ ਆਪਣਾ Review. ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, share ਕਰ ਦਿਓ। ਬਹੁਤ ਬਹੁਤ ਧੰਨਵਾਦ।